Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਗੱਲ ਕਰੀਏ ਕੇਦਾਰਨਾਥ ਧਾਮ ਦੀ ਤੇ ਕੇਦਾਰਨਾਥ ਧਾਮ ਦੇ ਕਪਾਟ ਖੁੱਲ ਚੁੱਕੇ ਨੇ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਦੂਰੋਂ ਦੂਰੋਂ ਜਿਹੜੀਆਂ ਜਿਹੜੇ ਸ਼ਰਧਾਲੂ ਨੇ ਕੇਦਾਰਨਾਥ ਪਹੁੰਚੇ ਨੇ, ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਉੱਥੇ ਪਹੁੰਚਦੇ ਨੇ। ਤੇ ਇਹ ਵੀ ਗੱਲ ਤੁਹਾਨੂੰ ਦੱਸ ਦਈਏ, ਦੇਸ਼ ਵਿਦੇਸ਼ ਤੋਂ ਅ, ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਨਾਲ ਇੱਕ ਸੌ ਅੱਠ ਕੁਇੰਟਲ ਫੁੱਲਾਂ ਦੇ ਨਾਲ ਮੰਦਿਰ ਨੂੰ ਸਜਾਇਆ ਗਿਆ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅ, ਦੂਰੋਂ ਦੂਰੋਂ ਜਦੋਂ ਉੱਥੇ ਸ਼ਰਧਾਲੂ ਪਹੁੰਚਦੇ ਨੇ, ਕਿਸ ਤਰੀਕੇ ਦੇ ਨਾਲ ਆਸਥਾ, ਵਿਸ਼ਵਾਸ ਤੇ ਸ਼ਰਧਾ ਲੈ ਕੇ ਉੱਥੇ ਪਹੁੰਚੇ ਨੇ ਤੇ ਦੂਰੋਂ ਦੂਰੋਂ ਉੱਥੇ ਫੁੱਲ ਲਿਆਂਦੇ ਗਏ ਨੇ। ਘੱਟੋ ਘੱਟ ਇੱਕ ਸੌ ਅੱਠ ਕੁਇੰਟਲ ਫੁੱਲ ਲਿਆਂਦੇ ਗਏ ਨੇ ਤੇ ਕੇਦਾਰਨਾਥ ਧਾਮ ਨੂੰ ਸਜਾਇਆ ਗਿਆ ਹੈ। ਸੋ ਇੱਕ ਬੇਹੱਦ ਹੀ ਖੁਸ਼ਖਬਰੀ ਜੋ ਹੈ ਸਾਰੇ ਸ਼ਰਧਾਲੂਆਂ ਲਈ ਹੈਗੀ ਹੈ, ਕਿਉਂਕਿ ਹੁਣ ਜਿੱਥੇ ਕੇਦਾਰਨਾਥ ਧਾਮ ਦੇ ਦੁਆਰ ਖੁੱਲ ਚੁੱਕੇ ਨੇ, ਦਰਵਾਜ਼ੇ ਖੁੱਲ ਚੁੱਕੇ ਨੇ ਤੇ ਯਾਤਰਾ ਸ਼ੁਰੂ ਹੋ ਚੁੱਕੀ ਹੈ। ਜਿਹੜੇ ਸ਼ਰਧਾਲੂ ਨੇ ਉਹ ਜਾ ਰਹੇ ਨੇ ਇੱਕ ਇੱਕ ਕਰਕੇ। ਤੇ ਉੱਥੇ ਹੀ ਅੱਜ ਅ, ਗੱਲ ਕਰੀਏ ਤਾਂ ਅੱਜ ਅ, ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਘੱਟੋ ਘੱਟ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਅ, ਦਰਸ਼ਨਾਂ ਲਈ ਪਹੁੰਚਦੇ ਨੇ ਲੋਕ। ਤੇ ਜਿਹੜੇ ਫੁੱਲ ਨੇ ਉਹ ਵੀ ਦੱਸ ਦਈਏ ਤੁਹਾਨੂੰ, ਕਾਫੀ ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਲਿਆਂਦੇ ਗਏ ਨੇ। ਘੱਟੋ ਘੱਟ ਇੱਕ ਸੌ ਅੱਠ ਕੁਇੰਟਲ ਅ, ਜਿਹੜੇ ਫੁੱਲ ਨੇ ਉਹ ਲਿਆਂਦੇ ਜਾਂਦੇ ਨੇ। ਪੂਰੇ ਮੰਦਿਰ ਪਰਿਸਰ ਨੂੰ ਸਜਾਇਆ ਜਾਂਦਾ ਹੈ, ਪੂਰੇ ਮੰਦਿਰ ਨੂੰ ਸਜਾਇਆ ਜਾਂਦਾ ਹੈ। ਇੱਕ ਬੇਹੱਦ ਹੀ ਖੂਬਸੂਰਤ ਤੇ ਅਲੌਕਿਕ ਇਹ ਤਸਵੀਰਾਂ ਜੋ ਨੇ ਉਹ ਤੁਹਾ- ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ।